ਹਾਂਜੀ ਮੰਤਰੀ ਸਾਹਿਬ, ਇੱਥੇ ਪਹੁੰਚੇ ਹੋ ਅੱਜ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸੁਰਜੀਤ ਕਲੋਨੀ ਪੂਰੀ ਪੰਚਾਇਤ ਸਰਪੰਚ ਸਾਹਿਬ ਨੇ ਪੂਰੇ ਮਹੱਲਾ ਨਿਵਾਸੀਆਂ ਦੇ ਨਾਲ ਅੱਜ ਜਿਹੜੀ ਇਹ ਗਲੀ ਬਣੀ ਇਹਦਾ ਉਦਘਾਟਨ ਕੀਤਾ ਗਿਆ, ਸੋ ਬਹੁਤ ਖੁਸ਼ੀ ਮਨਾਈ। ਸੋ ਇਹਨਾਂ ਨਾਲ ਵਾਅਦਾ ਕੀਤਾ ਕਿ ਜਿੰਨੀਆਂ ਵੀ ਗਲੀਆਂ ਇਸ ਪੰਚਾਇਤ ਦੀਆਂ ਕੱਚੀਆਂ, ਜਲਦੀ ਸਾਰੀਆਂ ਗਲੀਆਂ ਬਣਾ ਕੇ ਇਸੇ ਤਰ੍ਹਾਂ ਹੀ ਟਾਇਲ ਵਾਲੀਆਂ, ਲੁੱਕ ਵਾਲੀਆਂ, ਜਿੱਦਾਂ ਵੀ ਇਹ ਕਹਿਣਗੇ ਪੰਚਾਇਤ ਵਾਲੇ, ਪੂਰਾ ਪਿੰਡ ਵਾਸੀ ਕਹਿਣਗੇ, ਹਰ ਗਲੀ ਇਹ ਬਣਾ ਕੇ ਦੇਵਾਂਗੇ। ਸੋ ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਉਹਨਾਂ ਦਾ ਇਹ ਵਾਅਦਾ ਹੈ ਕਿ ਹਰ ਗਲੀ ਵਿਕਾਸ ਦਾ ਹਰ ਕੰਮ ਹੋਏਗਾ। ਜਿਵੇਂ ਸਕੂਲ ਆਫ ਐਮੀਨੈਂਸ ਬਣ ਰਹੇ ਆ, ਸਿੱਖਿਆ ਕ੍ਰਾਂਤੀ ਚੱਲ ਰਹੀ ਆ, ਉਸੇ ਤਰ੍ਹਾਂ ਹੀ ਵਿਕਾਸ ਦੇ ਕੰਮ ਵੀ ਜਿਹੜੀ ਆ ਪੂਰਾ ਰਾਕਟ ਦੀ ਸਪੀਡ 'ਤੇ ਕੰਮ ਹੋਵੇਗਾ ਤੇ ਕ- ਹੋ ਰਿਹਾ।
ਇੱਕ ਜਗੀਰਪੁਰ ਦਾ ਸਰਕਾਰੀ ਸਕੂਲ ਆ, ਜਿਹੜਾ ਸਰਪੰਚ ਸਾਹਿਬ ਵੱਲੋਂ ਕਿਹਾ ਗਿਆ ਸੀ ਉਧਰ ਕਿਹਨੂੰ ਜ- ਬਹੁਤ ਜਲਦੀ ਅੱਗੇ ਵਧਾਇਆ ਜਾਏਗਾ।
ਬਹੁਤ ਜਲਦੀ ਉਹਦੀ ਅ, ਮੰਤਰੀ ਸਾਹਿਬ ਨੂੰ ਲੈਟਰ ਬਣਾ ਕੇ ਭੇਜਤੀ ਆ। ਪੰਜ ਜਿਹੜੇ ਆਪਣੇ ਹਲਕੇ ਦੇ ਵਿੱਚੋਂ ਬਹੁਤ ਜਲਦੀ ਜਿਹੜੇ ਸਕੂਲ ਅਪਗ੍ਰੇਡ ਹੋਣ ਜਾ ਰਹੇ।
ਧੰਨਵਾਦ। ਹਾਂਜੀ ਸਰਪੰਚ ਸਾਹਿਬ, ਮੰਤਰੀ ਸਾਹਿਬ ਪਹੁੰਚੇ ਵੀਰੇ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਹਰਦੀਪ ਸਿੰਘ ਮੁੰਡੀਆਂ, ਕੈਪਟਨ ਕੈਬਨਿਟ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਅੱਜ ਸਾਡੀ ਕਲੋਨੀ ਦੇ ਵਿੱਚ ਆ ਕੇ, ਜਿਵੇਂ ਕਿ ਪਹਿਲਾਂ ਹੀ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਸੀ, ਤੁਸੀਂ ਜਦੋਂ ਤੋਂ ਪੰਚਾਇਤ ਬਣੀ ਹੈ ਕਿ ਅਸੀਂ ਹਰ ਪੱਖੋਂ ਤੁਹਾਡੇ ਨਾਲ ਖੜੇ ਹਾਂ, ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਹਾਂ। ਇਸੇ ਤਰ੍ਹਾਂ ਜਿਹੜੇ ਵਿਕਾਸ ਕਾਰਜ ਸ਼ੁਰੂ ਹੋ ਗਏ ਨੇ ਤੇ ਉਹਨਾਂ ਦੀ ਸਪੋਰਟ ਨਾਲ ਹੀ ਸਾਰਾ ਕੰਮ ਹੋ ਰਿਹਾ ਤੇ ਅਸੀਂ ਉਹਨਾਂ ਦੇ ਇੱਥੇ ਆਏ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।